ਸਪਸ਼ਟ ਕਰ ਦਿਓ।
ਹੈਲੋ।
ਲੈ ਬਈ।
ਹਾਂਜੀ ਪ੍ਰਧਾਨ ਜੀ, ਪਹਿਲਾਂ ਵੀ ਤੁਸੀਂ ਮੇਰੇ ਕੋਲੇ ਆਪਣਾ ਮੰਗ ਪੱਤਰ ਦੇ ਕੇ ਗਏ ਸੀਗੇ, ਉਸ ਦੇ ਸੰਬੰਧ ਚ ਮੈਂ ਪਹਿਲਾਂ ਐਕਸੀਅਨ ਸਾਹਿਬ ਤੇ ਐਸਡੀਓ ਸਾਹਿਬ ਨੂੰ ਕਹਿ ਦਿੱਤਾ ਸੀ ਮਤਲਬ ਰੋਡ ਬਣਾਉਣ ਵਾਸਤੇ, ਤੇ ਥੋੜੀ ਜਿਹੀ ਕੋਈ ਉਹਦੇ ਚ ਇਸ਼ੂ ਸੀਗਾ ਤੇ ਹੁਣ ਉਹ ਕਲੀਅਰ ਹੋ ਗਿਆ, ਉਹ ਹੁਣ ਕੰਮ ਸਟਾਰਟ ਹੋ ਗਿਆ ਅੱਜ। ਹੁਣ ਇਸ ਤੋਂ ਬਾਅਦ ਉਹਨਾਂ ਨਾਲ ਗੱਲ ਕਰਕੇ ਇਹ ਕਲੀਅਰ ਹੋ ਜੂਗੀ ਸੜਕ, ਕੋਈ ਇਹਦੇ ਚ ਹੁਣ ਕੰਮ ਬੰਦ ਨਹੀਂ ਹੋਊਗਾ। ਮੈਂ ਹੁਣ ਐਸਡੀਐਮ ਸਾਹਿਬ ਨੂੰ ਦੱਸ ਕੇ ਆਇਆ, ਅਸੀਂ ਉੱਥੇ ਡੀ ਸਾਹਿਬ ਦਾ ਕੈਂਪ ਸੀਗਾ, ਕੈਂਪ ਤੋਂ ਆਇਆ ਸਿੱਧਾ। ਹੁਣ ਮੈਂ ਐਕਸੀਅਨ ਸਾਹਿਬ ਨਾਲ ਗੱਲ ਕਰ ਲੈਂਦਾ, ਐਸਡੀਐਮ ਸਾਹਿਬ ਨਾਲ ਵੀ, ਬਾਕੀ ਐਸਡੀਐਮ ਸਾਹਿਬ ਤੋਂ ਵੀ ਟੈਲੀਫੋਨ ਕਰਾ ਕੇ ਇੱਕ ਸੜਕ ਦਾ ਕੰਮ ਸਾਰਾ ਕੰਪਲੀਟ ਹੋ ਜਾਊਗਾ।
ਇਹ ਜਿਹੜਾ ਚਾਲੂ ਕਹਿੰਦੇ ਉਹ ਕਿੱਥੋਂ ਚਾਲੂ ਹੋਇਆ ਹੈ?
ਇੱਕ ਸਤਾਈ ਥਈਆਂ ਪ੍ਰਧਾਨ ਜੀ, ਉਹ ਪੁੱਛੋ ਵੀ ਪੰਜ ਸਾਲ ਦੀ ਗਾਰੰਟੀ ਕਦ ਤੋਂ ਸ਼ੁਰੂ ਹੋਊ? ਉਹ ਉਹਦੇ ਸਤਾਈ ਥਈ ਲਿਖਿਆ ਹੋਇਆ, ਦੋ ਸਾਲ ਦਾ ਨਿਕਲ ਉਹਦਾ ਉਹਦਾ ਦੋ ਸਾਲ ਤਾਂ ਨਿੱਘ ਵੀ ਗਏ ਉਹਦੇ।
ਉਹਦੇ ਗਾਰੰਟੀ ਵੀ ਖਤਮ ਹੋ ਗਈ।
ਬੇਨਤੀ ਹੈ, ਤੁਸੀਂ ਸਾਡੇ ਸਾਰੇ ਬਜ਼ੁਰਗ ਹੋ, ਰਿਸਪੈਕਟਡ ਹੋ। ਪਹਿਲੀ ਗੱਲ ਤਾਂ ਗਰਮੀ ਬਹੁਤ ਜ਼ਿਆਦਾ ਹੈ, ਤੁਹਾਡਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ। ਤੁਸੀਂ ਆਫਿਸ ਆਏ ਹੋ, ਤੁਹਾਡਾ ਆਫਿਸ ਹੈ, ਤੁਹਾਡੇ ਟੈਕਸ ਦਾ ਬਣਿਆ ਆਫਿਸ ਹੈ ਤੇ ਤੁਹਾਡੇ ਅਸੀਂ ਇੱਥੇ ਕੰਮ ਕਰਨੇ ਆ, ਠੀਕ ਹੈ। ਬਾਕੀ ਜਿਹੜੀ ਸੜਕ ਦੀ ਗੱਲ ਹੈ, ਸੜਕ ਦਾ ਕੰਮ ਸਟਾਰਟ ਹੋ ਗਿਆ ਹੈ, ਜਲਦੀ ਤੋਂ ਜਲਦੀ ਐਕਸੀਅਨ ਸਾਹਿਬ ਨਾਲ, ਐਸਡੀਓ ਸਾਹਿਬ ਨਾਲ ਗੱਲ ਕਰਕੇ ਇਹਨੂੰ ਕੰਪਲੀਟ ਕਰਾਵਾਂਗੇ। ਹੋ ਸਕਦਾ ਕਿ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹ ਕੰਪਲੀਟ ਹੋ ਜਾਵੇ। ਬੇਨਤੀ ਹੈ ਤੁਹਾਨੂੰ, ਗਰਮੀ ਬਹੁਤ ਹੈ, ਪਰ ਚਾਹ ਪਾਣੀ ਪੀਂਦੇ ਅੰਦਰ ਬੈਠੋ ਤੁਸੀਂ, ਠੀਕ ਹੈ। ਤੇ ਸੜਕ ਦਾ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਾਰਾ ਕੰਮ ਕੰਪਲੀਟ ਕਰਾ ਕੇ ਤੁਹਾਨੂੰ ਦੇ ਦਾਂਗੇ। ਧੰਨਵਾਦ ਤੁਹਾਡਾ।
ਅੱਛਾ ਬਿੱਟੂ ਜੀ, ਜਿਹੜਾ ਅੱਜ ਐਸਡੀਐਮ ਦਫ਼ਤਰ ਦੇ ਅੱਗੇ ਅ, ਕਿਸਾਨ ਯੂਨੀਅਨ ਵੱਲੋਂ ਧਰਨਾ ਲੈ ਗਏ, ਇਹਦਾ ਕੀ ਮਕਸਦ ਸੀ, ਕੀ ਮੰਤਵ ਸੀ?
ਇਹ ਜਿਹੜੀ ਸਾਡੀ ਸੜਕ ਅਠਾਰਾਂ ਫੁੱਟੀ ਚੌੜੀ ਅਸੀਂ ਪ੍ਰਧਾਨ ਮੰਤਰੀ ਯੋਜਨਾ 'ਚ ਐਮਪੀ ਡਾਕਟਰ ਅਮਰ ਸਿੰਘ ਜੀ ਨੇ ਪਾਸ ਕਰਵਾਈ ਸੀਗੀ ਦੋ ਹਜ਼ਾਰ ਇੱਕੀ 'ਚ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਐਸਡੀਐਮ ਦਫ਼ਤਰ ਦੇ ਬਾਹਰ ਧਰਨਾ ਦਿੱਤਾ।
ਜੀ। ਜੀ।
ਤਕਰੀਬਨ ਚੌਥਾ ਸਾਲ ਲੱਗ ਗਿਆ।
ਜੀ।
ਉਹ ਸੜਕ ਦੇ ਉੱਤੇ ਵੱਟੇ ਪਾਤੇ, ਬਟ ਉੱਤੇ ਉਹਦੇ ਉੱਤੇ ਪ੍ਰੀਮਿਕਸ ਨਹੀਂ ਸੀ ਪਾਇਆ ਗਿਆ।
ਜੀ।
ਅਸੀਂ ਇਹਦੇ ਸੰਬੰਧ ਦੇ ਵਿੱਚ ਅਨੇਕਾਂ ਵਾਰ ਐਸਸੀ ਸਾਹਿਬ ਨੂੰ ਵੀ, ਐਕਸੀਅਨ ਸਾਹਿਬ ਨੂੰ ਵੀ, ਐਸਡੀਓ ਸਾਹਿਬ ਨੂੰ ਵੀ, ਜੇਈ, ਗੱਲ ਮੁਕਾਓ ਤੁਸੀਂ, ਅਸੀਂ ਮਹਿਕਮੇ ਦਾ ਕੋਈ ਅਫਸਰ ਨਹੀਂ ਛੱਡਿਆ ਹੈਗਾ ਜਿਹਨੂੰ ਮਤਲਬ ਅਸੀਂ ਮਿਲ ਕੇ ਬੇਨਤੀ ਨਹੀਂ ਕੀਤੀ ਹੈਗੀ, ਪਰ ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋਈ।
ਜੀ।
ਐਮਪੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ, ਉਹਨਾਂ ਨੇ ਵੀ ਅਫਸਰਾਂ ਨੂੰ ਫੋਨ ਕੀਤੇ, ਪਰ ਮਤਲਬ ਫਿਰ ਵੀ ਕੋਈ ਸੁਣਵਾਈ ਨਹੀਂ ਹੋਈ।
ਜੀ। ਜੀ।
ਸਾਨੂੰ ਤਾਂ ਇਹ ਲੱਗਦਾ ਵੀ ਇੱਥੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਅਫਸਰ ਕਿਸੇ ਦੇ ਕਹਿਣੇ 'ਚ ਨਹੀਂ, ਕਿਸੇ ਐਮਐਲਏ ਦੇ ਕਹੇ 'ਤੇ ਨਹੀਂ ਮਤਲਬ ਕੋਈ ਸੁਣਵਾਈ ਹੋ ਰਹੀ। ਐਮਐਲਏ ਸਾਹਿਬ ਨੂੰ ਵੀ ਅਸੀਂ ਅਨੇਕਾਂ ਵਾਰ ਬੇਨਤੀ ਕਰ ਲਈ, ਐਸਡੀਐਮ ਸਾਹਿਬ ਨੂੰ ਵੀ ਅਸੀਂ ਅਨੇਕਾਂ ਵਾਰ ਮੰਗ ਪੱਤਰ ਦੇ ਦਿੱਤਾ, ਪਰ ਮਤਲਬ ਸਾਨੂੰ ਲਾਰਿਆਂ ਤੋਂ ਸਿਵਾਏ।
ਜਿਹੜਾ ਹੁਣੇ ਹੁਣੇ ਤਹਿਸੀਲਦਾਰ ਸਾਹਿਬ ਗੁਰਪ੍ਰੀਤ ਸਿੰਘ ਢਿੱਲੋਂ ਨੇ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਵਾਇਆ, ਕੀ ਉਹ ਤੁਸੀਂ ਉਸ ਤੇ ਸੰਤੁਸ਼ਟ ਹੋ?
ਦੇਖੋ, ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅੱਜ ਕੰਮ ਅਸੀਂ ਸ਼ੁਰੂ ਕਰਵਾ ਦਿੱਤਾ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਸੜਕ ਕੰਪਲੀਟ ਹੋ ਜਾਊਗੀ, ਪਰ ਸਾਡੇ ਕੋਲ ਵਿਸ਼ਵਾਸ ਕਰਨ ਤੋਂ ਸਿਵਾਏ ਹੋਰ ਕੋਈ ਚਾਰਾ ਨਹੀਂ।
ਜੀ।
ਅਸੀਂ ਇੱਕ ਵਾਰ ਅੱਜ ਉਹਨਾਂ ਦੀ ਗੱਲ ਤੇ ਫਿਰ ਵਿਸ਼ਵਾਸ ਕਰਕੇ ਅੱਜ ਇਹ ਧਰਨਾ ਸਮਾਪਤ ਕਰਾਂਗੇ।
ਤਾਂ ਕਿ ਮਤਲਬ ਜੇ ਅਗਲੇ ਦਿਨਾਂ ਦੇ ਵਿੱਚ ਉਹਨਾਂ ਨੇ ਪੰਦਰਾਂ ਦਿਨਾਂ ਦੇ ਵਿੱਚ ਇਹ ਕੰਮ ਨਾ ਕੰਪਲੀਟ ਹੋਇਆ ਜਾਂ ਨਾ ਸ਼ੁਰੂ ਹੋਇਆ ਤਾਂ ਅਸੀਂ ਪੰਦਰਾਂ ਦਿਨਾਂ ਤੋਂ ਬਾਅਦ ਫਿਰ ਦੁਬਾਰਾ ਅਗਲਾ ਸੰਘਰਸ਼ ਐਲਾਨ ਕਰਾਂਗੇ। ਫਿਰ ਅਸੀਂ ਲੰਬੇ ਸਮੇਂ ਲਈ ਮਤਲਬ ਇਹ ਧਰਨਾ ਇੱਥੇ ਦਫ਼ਤਰ ਦੇ ਮੂਹਰੇ ਬੰਦ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।